ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹਾਂਜੀ।
ਹੀਰਾ।
ਹਾਂ।
ਕਿਹਦਾ ਫੋਨ ਸੀ?
ਉਹ ਤਾਂ ਮੰਮੀ ਦਾ ਫੋਨ ਸੀਗਾ।
ਉਹ ਇਹੀ ਗੱਲ ਮੈਂ ਤੈਨੂੰ ਕਹਿੰਦਾ ਸੀ ਆ, ਮੈਨੂੰ ਮੰਮੀ ਦਾ ਫੋਨ ਆਇਆ, ਤੇਰਾ ਫੋਨ ਕਿਤੇ ਬੀਜੀ ਚੱਲ ਰਿਹਾ ਸੀਗਾ, ਗੱਲ ਕਰਾਉਣ ਆਏ ਸੀ ਤੇਰੀ।
ਸਹੇਲੀ ਦਾ ਫੋਨ ਸੀਗਾ, ਸਹੇਲੀ ਦਾ ਮੇਰੀ।
ਅੱਛਾ, ਸਹੇਲੀ ਦਾ ਫੋਨ ਸੀ, ਚੱਲ ਕਰ ਲੈ ਗੱਲ ਫਿਰ ਤੂੰ।
ਹੁਣ ਚਲੇ ਵੀ ਜਾਓ ਕਿ ਇੱਥੇ ਖੜੇ ਜਸੂਸੀ ਕਰਨੀ ਆ?
ਉਹ ਲੈ, ਮੈਂ ਤੇਰੀ ਜਸੂਸੀ ਕਿੱਥੇ ਕਰ ਲਿਆ? ਮੈਂ ਤਾਂ ਇੱਥੇ ਖੜਾ ਹੈਗਾ, ਤੂੰ ਤਾਂ ਆਪ ਹੀ ਸ਼ੱਕ ਪੈਦਾ ਕਰੀ ਜਾਂਦੀ ਆ ਕੋਈ।
ਹੱਦ ਹੀ ਹੋ ਗਈ, ਜਦੋਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੇਰੀ ਸਹੇਲੀ ਦਾ ਫੋਨ ਸੀ, ਫਿਰ ਤੁਸੀਂ ਕਿਉਂ ਬਾਰ-ਬਾਰ ਸਵਾਲ ਜਵਾਬ ਕਰੀ ਜਾਂਦੇ ਹੋ? ਦੀ ਗੱਲ ਆ ਸੱਚੀ।
ਚੱਲ ਮੰਮੀ ਜੀ, ਮੈਂ ਫੇਰ ਕਰਾਉਣਾ ਫੋਨ। ਲੈ, ਸਹੇਲੀ ਦਾ ਫੋਨ ਸੀਗਾ, ਇਹਦੇ ਵਿੱਚ ਇੰਨੀ ਘਬਰਾਉਣ ਵਾਲੀ ਕੀ ਗੱਲ ਸੀਗੀ? ਨਾਲੇ ਮੰਮੀ ਦੇ ਫੋਨ ਦੀ ਗੱਲ ਸੁਣ ਕੇ ਇਹਨਾਂ ਘਬਰਾਹਟ ਹੋਈ ਸੀ ਤੈਨੂੰ, ਆਖਿਰ ਗੱਲ ਕੀ ਆ ਜਿਹੜੀ ਮੈਨੂੰ ਨਹੀਂ ਪਤਾ?
ਮੇਰੀ ਗੱਲ ਸੁਣਿਓ।
ਹਾਂ।
ਮੈਂ ਨਾ ਇਹ ਕਹਿੰਦੀ ਸੀ ਕਿ ਮੈਂ ਨਾ ਕੱਲ੍ਹ ਨੂੰ ਪੇਕੇ ਜਾਣਾ ਹੈਗਾ ਮੰਮੀ ਹੋਰੀ ਨੂੰ ਮਿਲਣ ਵਾਸਤੇ।
ਉਹ ਲੈ, ਫਿਰ ਕਿੱਡੀ ਗੱਲ ਆ ਗਈ, ਆਪਾਂ ਜਾ ਆਵਾਂਗੇ।
ਆਪਾਂ ਨਹੀਂ, ਮੈਂ ਇਕੱਲੀ ਨੇ ਜਾਣਾ, ਮੈਂ ਰਹਿਣਾ ਵੀ ਆ ਉੱਥੇ।
ਉਹ ਲੈ, ਸਵੇਰੇ ਜਾ ਕੇ ਆਪਾਂ ਸ਼ਾਮ ਨੂੰ ਆ ਜਾਂਗੇ।
ਜੇ ਮੈਂ ਨਾ ਵਿਆਹ ਕੇ ਇਸ ਘਰ ਚ ਆ ਗਈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਮੰਮੀ ਹੋਰੀ ਦੇ ਘਰੇ ਜਾ ਨਹੀਂ ਸਕਦੀ ਹੈਗੀ। ਮੈਂ ਉੱਥੇ ਜਾਊਂਗੀ ਵੀ ਤੇ ਰਹਿ ਕੇ ਵੀ ਆਊਂਗੀ, ਠੀਕ ਆ?
ਉਹ ਮੈਂ ਤੈਨੂੰ ਐਂ ਕਦੋਂ ਕਿਹਾ ਹੈਗਾ ਵੀ ਉੱਥੇ ਰਹੀ ਨਾ? ਮੈਂ ਤਾਂ ਐਂ ਕਹਿਣਾ ਹੈਗਾ ਵੀ ਆਪਾਂ ਦੋਵੇਂ ਚਲੇ ਜਾਵਾਂਗੇ, ਜੇ ਤੇਰਾ ਜੀ ਕਰਿਆ ਤਾਂ ਲਾ ਆਈ 2-4 ਦਿਨ ਉੱਥੇ।
ਮੈਂ ਰਹੂੰਗੀ।
ਠੀਕ ਆ ਜੀ।
ਜੱਸ ਨੂੰ ਫੋਨ ਕਰਕੇ ਦੱਸ ਹੀ ਦਿੰਦੀ ਆ ਕਿ ਮੈਂ ਪੇਕੇ ਆ ਰਹੀ ਹਾਂ। ਹੈਲੋ ਜੱਸ, ਮੈਂ ਨਾ ਤੈਨੂੰ ਐਂ ਕਹਿੰਦੀ ਸੀ ਕਿ ਮੈਂ ਕੱਲ੍ਹ ਨੂੰ ਘਰੇ ਆ ਰਹੀ ਹੈਗੀ ਤੇ 3-4 ਦਿਨ ਉੱਥੇ ਹੀ ਰਹਿਣਾ ਹੈਗਾ, ਫਿਰ ਆਪਾਂ ਮਿਲਾਂਗੇ ਤੇ ਬਹਿ ਕੇ ਖੂਬ ਸਾਰੀ ਗੱਲਾਂ ਕਰਾਂਗੇ। ਨਾਲੇ ਮੈਂ ਵੇਖਣਾ ਤੇਰੇ ਕਿੰਨੀ ਕੁ ਸੱਟ ਲੱਗੀ ਆ।
ਹਾਂ ਹਾਂ, ਕੋਈ ਨਾ ਕੋਈ ਨਾ, ਆਪਾਂ ਮਿਲਾਂਗੇ ਜ਼ਰੂਰ। ਹੁਣ ਪਹਿਲਾਂ ਨਾ ਮੈਂ ਜਾ ਕੇ ਦਵਾਈ ਲਿਆਵਾਂ, ਤੈਨੂੰ ਬਾਅਦ ਚ ਫੋਨ ਕਰਦਾ ਮੈਂ। ਠੀਕ ਹੈ। ਉਹ ਸੱਚ ਜੱਸ, ਉਹਨੇ ਐਂ ਵੀ ਦੇਖਣਾ ਵੀ ਤੇਰੇ ਸੱਟਾਂ ਵੱਜੀਆਂ ਨੇ। ਉਹ ਮੇਰੇ ਤਾਂ ਕੋਈ ਸੱਟ ਵੀ ਨਹੀਂ ਵੱਜੀ। ਫਿਰ ਹੁਣ ਮੈਨੂੰ ਨਕਲੀ ਅਰੇਂਜਮੈਂਟ ਤਾਂ ਕਰਨੀ ਲੱਗੂ। ਕਿਸੇ ਡਾਕਟਰ ਕੋਲ ਜਾ ਕੇ ਨਾ ਮੈਨੂੰ ਨਕਲੀ ਪੱਟੀਆਂ ਕਰਾ ਕੇ ਲਿਆਉਣੀਆਂ ਪੈਣਗੀਆਂ, ਤਾਂ ਜੋ ਉਹਨੂੰ ਯਕੀਨ ਹੋ ਜੇ ਵੀ ਹਾਂ, ਜੱਸ ਦੇ ਸੱਚੀਓ ਸੱਟਾਂ ਵੱਜੀਆਂ ਨੇ, ਤਾਂ ਹੀ ਵੀ ਉੱਦੇ ਮੈਨੂੰ ਲੈਣ ਨਹੀਂ ਆ ਸਕਿਆ। ਚੱਲ ਫਿਰ ਕਰਦੇ ਆਂ ਫਿਰ ਹੱਲ ਕੋਈ ਨਾ ਕੋਈ।
ਨਾ ਹੁਣ ਤੁਸੀਂ ਕੀ ਕਰੀ ਜਾਂਦੇ ਹੋ? ਤਿਆਰ ਨਹੀਂ ਹੋਣਾ ਹੈਗਾ?
ਓਏ ਆਹ ਪੈਸੇ ਦੇ ਕਹੇ ਸੀ, ਕੰਮ ਜਿਹਾ ਕਰਦਾ ਸੀ ਥੋੜਾ ਜਿਹਾ।
ਟਾਈਮ ਵੱਲ ਨਿਗਾਹ ਮਾਰੀ ਆ ਮਾੜੀ ਮੋਟੀ? ਹਲੇ ਮੈਂ ਤਿਆਰ ਹੋਊਂਗੀ, ਮੈਂ ਤਾਂ 10 ਮਿੰਟ ਲਾਉਂਗੀ, ਚੱਲ ਸੂਟ ਹੀ ਪਾਉਣਾ ਹੈਗਾ। ਤੁਸੀਂ ਤਾਂ ਦੇਖ ਲਓ, ਹਲੇ ਤੱਕ ਨਹਾਏ ਤੱਕ ਨਹੀਂ ਹੈਗੇ।
ਉਹ ਐਵੇਂ ਨਾ ਬਹਾਨੇ ਲੱਭਿਆ ਕਰ ਤੂੰ ਲੜਾਈ ਦੇ, ਕੋਈ ਗੱਲ ਨਹੀਂ, ਹੋ ਜਾਣਾਗਾ ਤਿਆਰ, ਵਗ ਜਾਂਦੇ ਆਗੇ।
ਲੜਾਈ ਦੇ ਬਹਾਨੇ ਮੈਂ ਨਹੀਂ ਲੱਭ ਰਹੀ ਹੈਗੀ, ਆ ਲੜਾਈ ਕਰਨ ਦੀ ਜੜੀ ਤੁਸੀਂ ਹੋਗੇ। ਪਹਿਲਾਂ ਹੀ ਕਹਿ ਦਿੰਦੇ ਜੇ ਜਾਣਾ ਨਹੀਂ ਸੀ, ਐ ਬਹਾਨੇ ਜੇ ਲਾਉਣ ਦੀ ਤਾਂ ਲੋੜ ਹੀ ਨਹੀਂ ਸੀਗੀ।
ਉਹ ਮੈਂ ਕਦੋਂ ਕਿਹਾਗਾ ਵੀ ਮੈਂ ਜਾਣਾ ਨਹੀਂ ਹੈਗਾ? ਬਸ ਮੈਂ 2 ਮਿੰਟਾਂ 'ਚ ਤਿਆਰ ਹੋ ਕੇ ਆ ਜਾਣਾ। ਜੇ ਇੰਨੀ ਕਾਹਲੀ ਹੈਗੀ, ਬਸ ਨਹਾਉਂਦਾ ਵੀ ਨਹੀਂ ਹੈਗਾ, ਮੈਂ ਤਾਂ ਹੀ ਕੱਪੜੇ ਚੇਂਜ ਕਰਕੇ ਵਗ ਜੂੰਗਾ।
ਘੱਟੋ ਘੱਟ ਬੰਦਾ ਪਹਿਲਾਂ ਹੀ ਦੱਸ ਦੇ, ਮੈਂ ਤਾਂ ਬੱਸ ਚੜ੍ਹ ਕੇ ਚੱਲ ਜਾਂਦੀ।
ਉਹ ਚੱਲ ਐਂ ਕਰ, ਤੂੰ ਕੱਪੜੇ ਆਪਦੇ ਚੇਂਜ ਕਰ, ਮੈਂ ਵੀ ਚੇਂਜ ਕਰਕੇ ਆਇਆ।
ਜਾ ਜਾ, ਹੋ ਜਾ ਤਿਆਰ ਛੇਤੀ। ਇੱਕ ਤਾਂ ਨਾ ਰਹਿਣ ਸਹਿਣ ਦਾ ਵੀ ਨਹੀਂ ਲੱਖਣ ਹੈਗਾ ਇਹਨੂੰ, ਪਤਾ ਨਹੀਂ ਕਿਹੋ ਜਿਹਾ ਹੈਗਾ ਕਿਹੋ ਜਿਹਾ ਨਹੀਂ। ਚਲ ਕੋਈ ਨਹੀਂ, ਮੈਂ ਤਾਂ ਸੋਹਣੀ ਜਿਹੀ ਤਿਆਰ ਹੁੰਨੀ ਆ, ਮੈਨੂੰ ਕੀ ਹੈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੈ ਮੰਮੀ?
ਹਾਂ ਹਾਂ ਪੁੱਤ। ਠੀਕ ਹੈ।
ਬਾਪੂ ਕਿਤੇ? ਨਜ਼ਰ ਨਹੀਂ ਆ ਰਹੇ ਹੈਗੇ।
ਬਾਪੂ ਪੁੱਤ ਤੇਰਾ ਖੇਤ ਗਿਆ, ਕੋਈ ਨਾ ਆ ਜਾਂਦਾ ਹੈ। ਤੂੰ ਚੱਲ ਕਮਰੇ 'ਚ ਆਰਾਮ ਕਰ, ਲਿਆਉਣੇ ਚਾਹ ਪਾਣੀ।
ਠੀਕ ਆ ਅੰਦਰ।
ਪੁੱਤ, ਨਾ ਕੋਈ ਫੋਨ ਨਾ ਫਾਨ, ਤੁਸੀਂ ਐਂ ਆ ਗਏ।
ਮੰਮੀ, ਫੋਨ ਕਰਨ ਨੂੰ ਕਿਹੜਾ ਸੀ ਵਲੈਤ ਚੋਂ ਆਉਣਾ ਸੀਗਾ, ਲਵੇ ਤੋਂ ਤਾਂ ਆਉਣਾ ਸੀ।
ਪੁੱਤ, ਜਵਾਈ ਭਾਈ ਘਰੇ ਆਉਂਦਾ ਹੈ, ਕੋਈ ਸੌ ਚਾਹ ਪਾਣੀ ਦਾ ਪ੍ਰਬੰਧ ਕਰਨਾ ਪੈਂਦਾ ਹੈ।
ਕੋਈ ਨਾ ਮੰਮੀ, ਜਿਹੋ ਜਿਹੀ ਹੈਗੀ ਹੈ ਚਾਹ ਕਰ ਦੋਗੇ, ਉਹੋ ਜਿਹੀ ਪੀ ਲਾਂਗੇ ਅਸੀਂ।
ਤੇ ਨਾਲੇ ਕੱਪੜੇ ਕਿਹੋ ਜਿਹੇ ਪਵਾ ਕੇ ਲਈ ਉਹਦੇ? ਤੂੰ ਕੱਪੜੇ ਤਾਂ ਢੰਗ ਦੇ ਪਵਾ ਲਿਆਉਂਦੀ। ਜੇ ਕਿਸੇ ਨੇ ਦੇਖ ਲਿਆ ਹੋਇਆ ਕੀ ਆਖੂਗਾ ਵੀ ਇਹਨਾਂ ਦੇ ਜਵਾਈ ਨੂੰ ਕੱਪੜੇ ਲੀੜੇ ਦਾ ਵੀ ਨਹੀਂ ਪਤਾਗਾ।
ਮੰਮੀ, ਤੁਸੀਂ ਹੀ ਲੱਭਿਆਗਾ ਇਹੋ ਜਿਹਾ ਬੇਅਕਲ ਇਨਸਾਨ, ਮੈਨੂੰ ਤਾਂ ਇਹ ਪਸੰਦ ਵੀ ਨਹੀਂ ਸੀਗਾ। ਤੁਹਾਡੇ ਕਰਕੇ ਕੱਟੀ ਜਾਂਦੀ ਆ ਨਾ, ਇਹੀ ਬਹੁਤ ਹੈਗਾ।
ਨਾ ਉਹ ਤਾਂ ਬੇਅਕਲ ਹੈਗਾ, ਤੇਰੇ ਤਾਂ ਦਿਮਾਗ 'ਚ ਨਹੀਂ ਆਇਆਗਾ ਵੀ ਮੈਂ ਚੱਜ ਦੇ ਕੱਪੜੇ ਪਵਾ ਲਿਆ? ਆਪ ਤਾਂ ਤੂੰ ਚੱਜ ਦੇ ਕੱਪੜੇ ਪਾ ਕੇ ਆ ਗਈ।
ਮੰਮੀ ਪਲੀਜ਼, ਮੈਂ ਆਪਣੇ ਹਿਸਾਬ ਨਾਲ ਚੱਲਦੀ ਹਾਂ, ਉਹ ਆਪਦੇ ਹਿਸਾਬ ਨਾਲ ਚੱਲਦਾ ਹੈਗਾ। ਹੁਣ ਉਹਨੂੰ ਨਹੀਂ ਅਕਲ ਹੈਗੀ ਕੱਪੜੇ ਪਾਉਣ ਦੀ, ਮੈਂ ਕੀ ਕਹਾਂ? ਮੈਂ ਨਾ ਮੰਮੀ ਹੁਣੀ ਆਈ ਆਂਗੀ ਘਰੇ, ਮੈਨੂੰ ਥੋੜਾ ਜਿਹਾ ਬਹਿ ਲੈਣ ਦਿਓ, ਮੈਂ ਵੀ ਥੱਕ ਕੇ ਆਈ ਹਾਂ।
ਆਹੋ ਆਹੋ ਪੁੱਤ।
ਉਹਦੇ ਸਾਰੇ ਬੋਲਣ ਲੱਗ ਜਾਣਗੇ।
ਆਉਂਦਿਆਂ ਸਾਰੇ ਲੱਗ ਜਾਂਦੀ ਹੈ ਲੜਨ, ਪਤਾ ਨਹੀਂ ਕਿੱਦੇ ਅਕਲ ਆਊਗੀ ਇਹਨੂੰ। ਚੱਲ ਪੁੱਛਾਂ ਚਾਹ ਪਾਣੀ ਕੋਈ। ਲੈ ਪਾਣੀ ਚੱਕ ਕੇ ਆਪ ਪੀਣ ਲੱਗ ਗਈ। ਐਡੀ ਵੀ ਤੈਨੂੰ ਕੀ ਕਾਹਲੀ ਲੱਗੀ ਸੀਗੀ, 2 ਮਿੰਟ ਖੜ ਨਹੀਂ ਸਕਦੀ ਗੀ? ਨਾ ਪ੍ਰਾਹੁਣੇ ਸਾਹਮਣੇ ਤਾਂ ਮਾੜੀ ਜੀ ਸਾਡੀ ਇੱਜ਼ਤ ਰੱਖ ਲੈ। ਉਹ ਕੀ ਕਹਿੰਦਾ ਹੋਊਗਾ ਵੀ ਇਹਦੀ ਘਰ 'ਚ ਕੋਈ ਇੱਜ਼ਤ ਹੀ ਨਹੀਂ ਗੀ।
ਮੰਮੀ, ਉਹਨੂੰ ਨਾ ਪਤਾ ਹੀ ਹੈ ਕਿ ਮੇਰੇ ਘਰੇ ਕਿੰਨੀ ਕੁ ਇੱਜ਼ਤ ਹੈਗੀ। ਨਾਲੇ ਜੇ ਤੁਸੀਂ ਉਹਦੇ ਨਾਲ ਮੇਰਾ ਵਿਆਹ ਕਰਾਉਣਾ ਸੀ ਨਾ, ਘੱਟੋ ਘੱਟ 100 ਵਾਰੀ ਸੋਚ ਤਾਂ ਲੈਂਦੇ। ਪਹਿਲਾਂ ਤਾਂ ਵਿਆਹ ਕਰਕੇ ਫਸਾਤਾ।
ਬਸ ਤੂੰ ਨਾ ਤਾਨੇ ਦੇਣੋਂ ਹਟੀ।
ਤੁਸੀਂ ਫੜਾਇਆ ਉਹ ਜਿਹੜਾ ਕੁਝ ਫੜਾ ਕੇ ਆਉਣਾ ਉਹਨੂੰ।
ਲੈ ਆ ਚੱਕ, ਫੜਾ ਕੇ ਆ।
ਮੰਮੀ, ਤੁਹਾਨੂੰ ਕੀ ਹੁੰਦਾ ਹੈਗਾ?
ਪ੍ਰਾਹੁਣੇ ਨੂੰ ਵੀ ਫੜਾਇਆ ਪੁੱਤ, ਲੈ ਫੜ।
ਮੈਂ ਨਹੀਂ ਜਾਣਾ ਹੈਗਾ ਉਹਨੂੰ ਕੋਈ ਜੂਸ ਜਾਸ ਫੜਾਉਣ, ਤੁਸੀਂ ਜਾਇਓ ਆਪੇ ਫੜਾਇਓ।
ਚੁੱਪ ਕਰਕੇ ਨਾ ਫੜਾਇਆ, ਢੰਗ ਜੇ ਨਾ ਬਹੁਤੇ ਕਰ।
ਪਤਾ ਨਹੀਂ ਮੰਮੀ ਸੱਚੀ।
ਵਿਆਹ ਤਾਂ ਢੰਗ ਕਰਨੋਂ ਫਿਰ ਵੀ ਨਹੀਂ ਹਟੇਗੀ।
ਹੁਣ ਵਿਆਹ ਕਰਤਾ ਠੀਕ ਆ, ਬਸ ਆਪਾਂ ਖੰਡ ਜੇ ਕਰਨੇ ਜ਼ਰੂਰੀ ਨੇਗੇ।
ਚੁੱਪ ਕਰਕੇ ਫੜਾਇਆ, ਬਹੁਤਾ ਨਾ ਮੇਰੇ ਮੂਹਰੇ ਬੋਲ। ਇਹਨੂੰ ਨਹੀਂ ਅਕਲ ਆਉਣੀ ਕਦੇ ਵੀ। ਪਤਾ ਨਹੀਂ ਉੱਥੇ ਕਿਵੇਂ ਸਹੁਰਿਆਂ ਦੇ ਕੱਟਦੀ ਹੋਊਗੀ ਤਾਂ ਉਹ ਇਹਦੇ ਨਾਲ ਕਿਵੇਂ ਕੱਟਦੇ ਹੋਣਗੇ। ਕੀ ਕਰਾਂ ਇਹਨੂੰ, ਮੱਥਾ ਮਾਰੀ ਜਾਵਾਂ ਇਹਨਾਂ ਨਾਲ।
ਆ ਫੜ ਲਾ, ਡੱਫ ਲਾ ਕੋਲਡ ਡਰਿੰਕ।
ਆ ਬੈਠੀ ਹੈ ਬਾਹਰ। ਹੀਰ ਪੁੱਤ।
ਹਾਂ ਮੰਮੀ।
ਤੇਰੇ ਡੈਡੀ ਨੂੰ ਨਾ ਫੋਨ ਲਾ ਦੇ, ਮੇਰੇ ਫੋਨ 'ਚ ਨਾ ਪੈਸੇ ਹੈ ਨਹੀਂਗੇ। ਤੇ ਉਹਨੂੰ ਐ ਕਹਿ ਦੇ ਵੀ ਨਾਲੇ ਤਾਂ ਆਉਂਦਾ ਹੋਇਆ ਨਾ ਸਮੋਸੇ ਲੈ ਆਊਗਾ, ਨਾਲੇ ਮਠਿਆਈ ਲੈ ਆਊਗਾ।
ਕਾਦੇ ਵਾਸਤੇ ਫੋਨ ਕਰਨਾ ਹੈ ਹੁਣ? ਮੰਮੀ, ਮੇਰੀ ਗੱਲ ਸੁਣ ਲਓ, ਮੈਂ ਨਾ ਕਿਸੇ ਨੂੰ ਫੋਨ ਨਹੀਂ ਕਰਨ ਲੱਗੀ। ਜੇ ਤੁਹਾਨੂੰ ਇੰਨਾ ਹੀ ਚਾਅ ਚੜਿਆ ਨਾ ਆਪਦੇ ਜਵਾਈ ਦੇ ਆਉਣ ਦਾ, ਗੁਆਂਢੀਆਂ ਤੋਂ ਜਾ ਕੇ ਫੋਨ ਕਰਾਇਓ। ਮੇਰੇ ਫੋਨ 'ਚ ਤਾਂ ਪੈਸੇ ਨਹੀਂ ਹੈਗੇ। ਪਤਾ ਨਹੀਂ ਕੀ ਸਾਰਾ ਟੱਬਰ ਹੀ ਉਹਦੀ ਖਾਤਰਦਾਰੀ 'ਚ ਲੱਗਿਆ ਹੋਇਆ।
ਹਾਏ ਹਾਏ, ਕੀ ਬਣੂ ਇਹ ਕੁੜੀ ਦਾ? ਮੈਨੂੰ ਤਾਂ ਕੁੜੀ ਨੇ ਕਮਲੀ ਕਰ ਲਿਆ। ਇਹ ਨਹੀਂ ਸੁਧਰਨ ਵਾਲੀ ਗੀ। ਪਤਾ ਨਹੀਂ ਇਹ ਸਹੁਰੇ ਘਰੇ ਕਿਵੇਂ ਕੱਟਦੀ ਹੋਊਗੀ, ਪਤਾ ਨਹੀਂ ਉਹ ਵਿਚਾਰਾ ਕਿਵੇਂ ਝੱਲਦਾ ਹੋਊਗਾ ਇਹਨੂੰ। ਉੱਥੇ ਵੀ ਇਹ ਸਾਰੀ ਦਿਹਾੜੀ ਇਹ ਕੁੱਤਕਲੇਸ ਰਹਿੰਦਾ ਹੋਊਗਾ ਇਹਦਾ। ਜੇ ਐ ਰਿਹਾ ਨਾ, ਬਹੁਤੇ ਦਿਨ ਨਹੀਂ ਘਰ ਆਪਦਾ ਪੱਟੂਗੀ। ਇਹਨੂੰ ਸਮਝਾਉਣਾ ਪਊਗਾ ਬਿਠਾ ਕੇ। ਚੱਲ ਮਣਾ, ਮੈਂ ਹੀ ਫੋਨ ਕਰਕੇ ਕਹਾਂ ਉਹਨੂੰ। ਆ ਗਏ?
ਹਾਂ, ਆ ਗਿਆ। ਪ੍ਰਾਹੁਣਾ ਕਿੱਥੇ ਆ?
ਅੰਦਰ ਬੈਠੇ ਆ, ਵਗ ਜਾਓ ਤੁਸੀਂ।
ਚੱਲ ਤੂੰ ਸਮਾਨ ਪਾ ਲਿਆ ਜਾ ਜਾਓ, ਮੈਂ ਬਹਿਣਾ ਚੰਗਾ।
ਠੀਕ ਹੈ, ਠੀਕ ਹੈ।
ਠੀਕ।
ਚਲੋ ਬਥੇਰੀਆਂ ਗੱਲਾਂ ਹੋ ਗਈਆਂ। ਹੀਰ ਪੁੱਤ ਆ ਜਾ, ਕੋਈ ਰੋਟੀ ਪਾਣੀ ਕਰਾ ਦੇ ਮੇਰੇ ਨਾਲ। ਨਾਲੇ ਤੁਹਾਨੂੰ ਵੀ ਹਨੇਰਾ ਹੋਈ ਜਾਂਦਾ ਹੋਊਗਾ, ਟਾਈਮ ਨਾਲ ਵਗ ਜਾਓ, ਹਨੇਰਾ ਕਾਹਤੋਂ ਕਰਨਾ ਤੁਸੀਂ?
ਮੰਮੀ, ਮੈਂ ਤਾਂ ਜਾਣਾ ਨਹੀਂ ਹੈਗਾ, ਅੱਜ ਤਾਂ ਮੈਂ ਇੱਥੇ ਹੀ ਆਂਗੀ, ਹਾਲੇ 3-4 ਦਿਨ ਇੱਥੇ ਹੀ ਰਹੂੰ, ਇਹਨਾਂ ਨੇ ਹੀ ਜਾਣਾ ਹੋਊਗਾ।
ਦੇਖ ਲੈ, ਕਿਉਂ ਜਾਣਾ ਕਿਉਂ ਨਹੀਂ? ਨਾਲ ਜਾਈ, ਇਹਦਾ ਰੋਟੀ ਪਾਣੀ ਦਾ ਔਖਾ ਹੈ, ਘਰੇ ਕੋਈ ਬੁੜੀ ਨਹੀਂ, ਰੋਟੀ ਕੌਣ ਬਣਾਊ ਇਹਦੀ?
ਮੰਮੀ, ਮੇਰੇ ਤੋਂ ਪਹਿਲਾਂ ਵੀ ਤਾਂ ਸਰਦਾ ਹੀ ਸੀਗਾ, ਉਦੋਂ ਕਿਵੇਂ ਸਰਦਾ ਸੀ? ਮੈਂ ਤਾਂ 3-4 ਦਿਨ ਇੱਥੇ ਰਹਿਣ ਆਈ ਆਂਗੀ, ਹੁਣ ਇੱਥੇ ਹੀ ਆਂ।
ਲੈ ਦੇਖ ਲੈ।
ਉਹ ਪਤਾ ਉਦੋਂ ਗੱਲ ਕੁਛ ਹੋਰ ਤੀ, ਹੁਣ ਇਹ ਵਿਆਹ ਹੋ ਗਿਆ ਨਾ, ਆਪ ਕਰਦਾ ਸੋਹਣਾ ਲੱਗਦਾ ਇਹ ਤਾਂ।
ਆਹੋ, ਹੁਣ ਤੁਹਾਨੂੰ ਮੈਂ ਚੁੱਭਦੀ ਆਂ ਕਿ ਵੀ 4 ਦਿਨ ਕੀ ਆ ਗਈ। ਮੇਰੀ ਗਲਤੀ ਅਸਲ ਤਾਂ ਵੀ ਮੈਂ ਤੁਹਾਡੇ ਕੋਲ ਆ ਗਈ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਰਹਿ ਜਾਣ ਦਿਓ ਇੱਥੇ 4 ਦਿਨ, ਮੈਂ ਆਪੇ ਫੇਰ ਲੈ ਜਾਊਂਗਾ।
ਉਹ ਪੁੱਤ ਸਾਨੂੰ ਐ ਵੀ ਚੱਲ ਤੇਰਾ ਰੋਟੀ ਟੁੱਕ ਦਾ ਔਖਾ ਹੋ ਜਾਊਗਾ, ਇਹ ਨਾਲ ਵਗ ਜਾਂਦੀ।
ਕੋਈ ਗੱਲ ਨਹੀਂ, ਮੈਂ ਤਾਂ ਆਪੇ ਹੀ ਸਾਰ ਲੂੰਗਾ ਇੱਥੇ, ਇਹਨੂੰ ਲਾ ਜਾਣ ਦਿਓ 2 ਦਿਨ ਇੱਥੇ, ਜੇ ਜੀ ਕਰਿਆ ਮੈਨੂੰ ਫੋਨ ਕਰ ਦੂਗੀ।
ਚੱਲ ਐਂ ਕਰ ਪੁੱਤ, ਰੋਟੀ ਬਣਾ ਦੇ, ਰੋਟੀ ਖਾ ਕੇ ਵਗ ਜੂਗਾ।
ਆਹੋ।
ਨਾਲੇ ਮੇਰੀ ਗੱਲ ਸੁਣ ਲਾ, ਆਪਣਾ ਤੂੰ ਚੱਲ ਤਾਂ ਜਾਈ, ਪਰ ਮੈਨੂੰ ਬਾਰ-ਬਾਰ ਫੋਨ ਨਾ ਕਰੀ। ਮੇਰਾ ਜਦ ਦਿਲ ਕਰੂਗਾ ਮੈਂ ਆਪੇ ਫੋਨ ਕਰਕੇ ਆ ਜਾਊਂ।
ਹੀਰ, ਇਹ ਕੀ ਗੱਲ ਕਰਨ ਦਾ ਤਰੀਕਾ ਕੋਈ? ਚੱਜ ਨਾਲ ਨਹੀਂ ਗੱਲ ਕਰ ਸਕਦੀ ਗੀ?
ਮੰਮੀ ਪਲੀਜ਼, ਕਿਉਂ ਆਂਦੇ ਸਾਰ ਸਿਰ ਦੁਖਣ ਲਾ ਦਿੰਦੇ ਹੁੰਦੇ ਹੋ ਮੇਰਾ?
ਉਹ ਚੱਲ ਕੋਈ ਨਹੀਂ, ਰੋਟੀ ਬਣਾ, ਰੋਟੀ ਖਾ ਕੇ ਵਗ ਜੂਗਾ।
ਉਹ ਨਹੀਂ ਬਾਪੂ ਜੀ, ਮੈਂ ਜਾ ਕੇ ਉੱਥੇ ਖੇਤ ਬੰਨੇ ਦਾ ਵੀ ਦੇਖਣਾ ਹੋਰ, ਮੈਂ ਮੋਟਰ ਚੱਲਦੀ ਆ, ਕਣਕ ਰਮਾਉਣਾ ਕਿੰਨੀ ਛੱਡ ਕੇ ਆਏ ਸੀ ਇੱਥੇ।
ਚੱਲ ਪੁੱਤ, ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਨਿਆਣੀ ਐ ਹਜੇ।
ਉਹ ਥੋੜਾ ਜਿਹਾ ਘਬਰਾਹਟ ਕਰ ਜਾਂਦੀ ਹੈ।
ਉਹ ਨਹੀਂ ਨਹੀਂ, ਮੈਂ ਤਾਂ ਕੋਈ ਗੁੱਸਾ ਨਹੀਂ ਕਰਦਾ, ਇਹ ਤਾਂ ਕਰਦੀ ਰਹਿੰਦੀ ਆ, ਇਹ ਤਾਂ ਉੱਥੇ ਹੀ ਬੋਲਦੀ ਰਹਿੰਦੀ ਆ ਮੇਰੇ ਨਾਲ।
ਅੱਛਾ ਠੀਕ ਹੈ।
ਅੱਛਾ, ਚੱਲ ਕੋਈ ਨਾ ਪੁੱਤ, ਮੈਂ ਸਮਝਾਉਂਗੀ।
ਹਾਂ ਚਲੋ। ਹਾਂ,
ਚੱਲ
ਚੱਲ ਕੋਈ ਨੀ,
ਮੈਂ ਚੱਲਦਾ,
ਮੈਂ ਰੋਟੀ ਬਣਾਉਣੀ ਆ,
ਹਨੇਰਾ ਨਾ ਹੋ ਜਾਏ ਕਿਤੇ।
ਬਸ ਬਸ, ਮੈਂ ਤਾਂ ਜਾਣਾ ਗਾ, ਉੱਥੇ ਮੋਟਰ ਚੱਲਦੀ
ਖਾ ਕੇ ਵਗ ਜੀ ਪੁੱਤ ਰੋਟੀ।
ਚੱਲ ਹਨੇਰਾ ਹੋ ਜੂ ਫਿਰ, ਵਗ ਜਾ ਪੁੱਤ ਛੇਤੀ ਬਣਾ, ਲਾਈਟਾਂ ਲੱਗ ਜਾਣਗੀਆਂ ਫਿਰ, ਠੰਡ ਹੈਗੀ ਇੱਕ ਤਾਂ।
ਹੈਗੀ। ਚਲੋ ਠੀਕ ਹੈ ਜੀ, ਮੈਂ ਚੱਲਦਾ ਹੁਣ।
ਚੰਗਾ ਪੁੱਤ।
ਨਾਲੇ ਹੀਰ, ਜਿੱਦੇ ਤੇ ਆਉਣਾ ਹੋਇਆ ਮੈਨੂੰ ਫੋਨ ਕਰ ਦੀ, ਮੈਂ ਲੈ ਜੂ ਤੈਨੂੰ ਆ ਕੇ।
ਉਹ ਚੰਗਾ, ਹੁਣ ਚੱਲ ਵੀ ਜਾ ਇੱਥੋਂ। ਬਰੀ ਬਰੀ ਕਹੀ ਜਾਊਗਾ ਵਾਪਸ ਆਉਣ ਲੱਗੇ ਫੋਨ ਕਰ ਲਈ, ਜਦ ਮੇਰਾ ਦਿਲ ਕਰੂਗਾ ਮੈਂ ਆ ਜਾਊਂਗੀ।
ਚੱਲ ਚੰਗਾ ਬਾਪੂ ਜੀ।
ਪੁੱਤ, ਕਿਸੇ ਟਾਈਮ ਤਾਂ ਤਰੀਕੇ ਨਾਲ ਬੋਲ ਪਿਆ ਕਰ, ਇਹ ਕੀ ਬੋਲਣ ਦਾ ਤਰੀਕਾ ਕੋਈ? ਜਾਣ ਵੇਲੇ ਵੀ ਨਹੀਂ ਉਹਨੂੰ ਚੱਜ ਨਾਲ ਬੋਲਦੀ। ਚੱਲ ਚੱਲ ਪੁੱਤ, ਧਿਆਨ ਨਾਲ ਜਾਈ ਤੂੰ।
ਚੰਗਾ ਅੰਮੀ ਜੀ, ਮੈਂ ਜਾਂਦਾ ਫਿਰ। ਠੀਕ ਹੈ ਅੰਮੀ ਜੀ।
ਮੰਮੀ,
ਹਾਂ ਪੁੱਤ।
ਮੈਨੂੰ ਕੁਝ ਪੈਸੇ ਚਾਹੀਦੇ ਨੇ, ਬਾਜ਼ਾਰ ਜਾ ਕੇ ਸਮਾਨ ਲਿਆਉਣਾ, ਪੈਸੇ ਦਿਓ।
ਪੈਸੇ ਚਾਹੀਦੇ ਨੇ? ਕੀ ਸਮਾਨ ਲਿਆਉਣਾ ਹੈ? ਤੂੰ ਮੈਨੂੰ ਦੱਸ, ਤੇਰੇ ਡੈਡੀ ਤੋਂ ਕਹਿ ਕੇ ਮੰਗਵਾ ਦੂੰਗੀ ਸਮਾਨ।
ਕੋਈ ਨਹੀਂ ਮੰਮੀ, ਮੈਂ ਆਪੇ ਚੱਲ ਜਾਊਂਗੀ, ਤੁਸੀਂ ਮੈਨੂੰ ਪੈਸੇ ਦੇ ਦਿਓ ਬਸ।
ਐਂ ਦੱਸ, ਕਿੰਨੇ ਕ ਪੈਸੇ ਚਾਹੀਦੇ ਨੇ?
3000 ਚਾਹੀਦੇ ਆ ਮੈਨੂੰ, ਬਾਕੀ ਕੁਛ ਕੁ ਤਾਂ ਮੇਰੇ ਕੋਲ ਹੈਗੇ ਆ।
ਚੱਲ ਐਂ ਕਰ, ਮੇਰੀ ਅਲਮਾਰੀ 'ਚ ਪਰਸ ਪਿਆ ਹੈਗਾ, ਉਹ 'ਚ ਲੈ ਜਾ ਜਿੰਨੇ ਚਾਹੀਦੇ ਨੇ ਤੈਨੂੰ।
ਚਲੋ ਠੀਕ।
ਪਰਮਾਤਮਾ ਮਿਹਰ ਕਰੀ, ਇਹ ਕੁੜੀ ਦੇ ਲੱਛਣ ਕੁਛ ਠੀਕ ਨਹੀਂ ਲੱਗਦੇਗੇ, ਕਿਤੇ ਹੋਰ ਨਾ ਕੋਈ ਚੰਦ ਚੜਾ ਦੇ, ਮੈਨੂੰ ਤਾਂ ਇਹ ਡਰ ਲੱਗੀ ਜਾਂਦਾ।
ਕਿੰਨਾ ਟਾਈਮ ਹੋ ਗਿਆ ਇਹਨੂੰ ਉਡੀਕਦੀ ਨੂੰ, ਪਤਾ ਨਹੀਂ ਕਦੋਂ ਆਊਗਾ। ਪੂਰਾ ਨਾ ਅੱਧਾ ਘੰਟਾ ਹੋ ਗਿਆ ਮੈਨੂੰ ਇੱਥੇ ਖੜੀ ਨੂੰ ਤੇ ਤੂੰ ਹੁਣ ਆ ਰਿਹਾ ਹੈਗਾ। ਕਿੰਨਾ ਕੁ ਰਸਤਾ ਪੈ ਜਾਂਦਾ ਤੈਨੂੰ?
ਉਹ ਹੀਰ, ਪਹਿਲਾਂ ਐਂ ਤਾਂ ਪੁੱਛ ਲੈ ਵੀ ਤੂੰ ਠੀਕ ਵੀ ਆ? ਪਤਾ ਯਾਰ ਕਿੰਨਾ ਦਰਦ ਹੋ ਰਿਹਾ ਮੇਰੇ, ਮੈਂ ਫੇਰ ਵੀ ਆਇਆ।
ਉਹ ਯਾਰ ਮਾਫ ਕਰ ਦੇ, ਮੈਨੂੰ ਨਹੀਂ ਸੀ ਪਤਾ ਕਿ ਤੇਰੇ ਇੰਨੀ ਸੱਟ ਲੱਗੀ ਆ, ਮਾਫ ਕਰ ਦੇ।
ਤੈਨੂੰ ਤਾਂ ਸ਼ਾਇਦ ਐਂ ਲੱਗ ਰਿਹਾ ਸੀ ਵੀ ਮੈਂ ਤੈਨੂੰ ਧੋਖਾ ਦੇ ਰਿਹਾ। ਜੇ ਯਾਰ ਤੈਂ ਮੈਨੂੰ ਮਿਲਣ ਲਈ ਬੁਲਾਇਆ ਤਾਂਹੀਓ ਮੈਂ ਆਇਆ, ਮੇਰੇ ਤੋਂ ਰਿਹਾ ਨਹੀਂ ਗਿਆ। ਜੇ ਮੈਂ ਅੱਜ ਵੀ ਨਾ ਆਉਂਦਾ ਨਾ, ਤੈਨੂੰ ਐਂ ਲੱਗਣਾ ਸੀ ਵੀ ਮੈਂ ਝੂਠ ਬੋਲ ਰਿਹਾ ਜਾਂ ਤੇਰੇ ਨਾਲ ਧੋਖਾ ਕਰ ਰਿਹਾ।
ਸੱਚ ਦੱਸਾਂ, ਮੈਨੂੰ ਸੱਚੀ ਉਸ ਦਿਨ ਇਹੀ ਲੱਗਿਆ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਤੇਰੇ ਨਾਲ ਆ ਸਭ ਕੁਝ ਹੋ ਗਿਆ।
ਤੂੰ ਐਂ ਕਰ, ਤੂੰ ਨਾ ਆਹ 2000 ਰੁਪਏ ਰੱਖ ਲਾ ਤੇ ਕੋਈ ਵਧੀਆ ਜਿਹੀ ਦਵਾਈ ਵਗੈਰਾ ਲੈ ਲਈ।
ਉਹ ਹੀਰ, 2000 ਨਾਲ ਕਿੱਥੇ ਕੁਛ ਬਣਦਾ ਯਾਰ? ਆ ਪੱਟੀਆਂ ਵੀ ਇੰਨੀਆਂ ਮਹਿੰਗੀਆਂ ਹੋਣਗੀਆਂ, ਬਾਕੀ ਮੇਰੀ ਦਵਾਈ ਵੀ ਇੰਨੀ ਮਹਿੰਗੀ ਆ। ਘੱਟੋ ਘੱਟ ਯਾਰ 5000 10,000 ਤਾਂ ਚਾਹੀਦਾ ਹੀ ਆ।
ਯਾਰ ਤੂੰ ਐਂ ਕਰ ਲੈ, ਆਹ ਨਾ ਛਾਂਪ ਰੱਖ ਲਾ, ਮੇਰੇ ਸਹੁਰਿਆਂ ਨੇ ਮੈਨੂੰ ਦਿੱਤੀ ਸੀਗੀ, ਤੂੰ ਰੱਖ ਲਾ।
ਉਹ ਨਾ ਨਾ ਹੀਰ, ਮੈਂ ਇਹ ਕਿਵੇਂ ਰੱਖ ਸਕਦਾ ਯਾਰ? ਤੂੰ ਘਰੇ ਕੀ ਜਵਾਬ ਦੇਂਗੀ ਵੀ ਤੇਰੀ ਸਾਂਭ ਕਿੱਧਰ ਗਈ? ਘਰ ਦੇ ਪੁੱਛਣਗੇ ਫੇਰ।
ਕੋਈ ਨਹੀਂ, ਉਹ ਸਭ ਮੈਂ ਆਪੇ ਸਾਂਭ ਲੂੰਗੀ। ਹਲੇ ਇਹਦੀ ਤੈਨੂੰ ਜ਼ਿਆਦਾ ਲੋੜ ਹੈਗੀ। ਨਾਲੇ ਵੈਸੇ ਵੀ ਤੂੰ ਸੁਨਿਆਰੇ ਕੋਲ ਗਹਿਣੇ ਰੱਖ ਦੀ, ਜਦੋਂ ਤੇਰੇ ਕੋਲ ਪੈਸੇ ਆਏ ਤੂੰ ਛੁਡਾ ਲਈ, ਨਾਲੇ ਮੈਨੂੰ ਦੇ ਦੀ। ਆਹ ਲੈ ਫੜ, ਇਹਨੂੰ ਰੱਖ ਲਾ।
ਉਹ ਨਾ ਹੀਰ, ਮੈਂ ਨਹੀਂ ਕਰ ਸਕਦਾ ਯਾਰ।
ਮੈਂ ਕਹਿ ਰਹੀ ਹਾਂ ਨਾ, ਇਹ ਜਿਹੀਆਂ ਸੌ ਛਾਂਪਾਂ ਦੁਬਾਰਾ ਜੁੜ ਜਾਣਗੀਆਂ, ਤੂੰ ਥੋੜੀ ਦੁਬਾਰਾ ਮਿਲੇਗਾ।
ਉਹ ਹੀਰ, ਮੈਂ ਯਾਰ ਕਿਵੇਂ ਧੰਨਵਾਦ ਕਰਾਂ ਯਾਰ।
ਨਾਲੇ ਆ ਪੈਸੇ ਵੀ ਰੱਖ ਲਈ, ਜੇ ਤੈਨੂੰ ਲੋੜ ਪਈ ਤਾਂ ਮੈਨੂੰ ਦੱਸ ਦੀ।
ਠੀਕ ਹੈ ਹੀਰ।
ਹੁਣ ਮੈਂ ਨਾ ਚੱਲਦੀ ਹਾਂ, ਮੈਂ ਬਾਹਲਾ ਟਾਈਮ ਨਹੀਂ ਇੱਥੇ ਖੜ ਸਕਦੀ। ਬਾਕੀ ਜੇ ਲੋੜ ਹੋਈ ਤਾਂ ਫੋਨ ਕਰ ਲਈ।
ਹਾਂ, ਕੋਈ ਨਾ ਹੀਰ, ਕੋਈ ਨਾ। ਚੱਲ ਤੁਸੀਂ ਆਪਣਾ ਧਿਆਨ ਰੱਖਿਓ, ਠੀਕ ਆ?
ਨਾਲੇ ਆਪਣਾ ਧਿਆਨ ਰੱਖੀ ਚੰਗਾ।
ਠੀਕ ਹੈ। ਹਾਂ, ਨਾ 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 ਨਾ। ਆ ਲੈ ਬਾਈ, ਅੱਜ ਤਾਂ ਵਧੀਆ ਮੋਟਾ ਮਾਲ ਮਾਂਜ ਲਿਆ ਆਪਾਂ ਨੇ। ਮੈਨੂੰ ਤਾਂ ਐ ਸੀ ਵੀ ਮੁਰਗੀ ਕਿਹੜਾ ਫਸੂਗੀ, ਪਰ ਫਸ ਹੀ ਗਈ, ਆਈ ਗਈ ਫਿਰ ਮੇਰੀਆਂ ਗੱਲਾਂ 'ਚ। ਪਰ ਤੈਨੂੰ ਜੱਸੀ ਕਿਹਨੇ ਕਹਿਣਾ ਸੀ ਇਹ ਤੂੰ ਆਹ ਕੰਮ ਨਾ ਕਰਦਾ। ਚੱਲ ਓਏ, ਤੋਲ ਦੇ ਹੁਣ ਇਹਨੂੰ, ਕਿੰਨਾ ਕੁ ਟਾਈਮ ਡਰਾਮਾ ਹੀ ਕਰੀ ਜਾਏਗਾ। ਚੱਲ ਚੱਲੀਏ।
ਕੁੜੀਏ, ਇੱਧਰ ਆ।
ਹਾਂ ਮੰਮੀ, ਕੀ ਆ?
ਆ ਗਈ ਬਾਜ਼ਾਰ ਚੋਂ?
ਹਾਂ, ਆ ਗਈ।
ਨਾਲੇ ਖਾਲੀ ਹੱਥ ਆਈ ਆ, ਕੁਛ ਲਿਆਈ ਨੀ ਗੀ?
ਮੈਨੂੰ ਨਾ ਕੁਝ ਖਾਸ ਪਸੰਦ ਨਹੀਂ ਸੀ ਆਇਆ, ਫਿਰ ਮੈਂ ਐਵੇਂ ਆ ਗਈ।
ਐਡੇ ਬਾਜ਼ਾਰ ਚੋਂ ਤੈਨੂੰ ਕੁਛ ਵੀ ਨਹੀਂ ਪਸੰਦ ਆਇਆ?
ਮੰਮੀ, ਹੁਣ ਆਪੋ ਆਪਣੀ ਪਸੰਦ ਹੁੰਦੀ ਹੈ। ਮੈਨੂੰ ਨਹੀਂ ਐਡੇ ਬਾਜ਼ਾਰ ਚੋਂ ਕੁਝ ਪਸੰਦ ਹੈ, ਹੁਣ ਮੈਂ ਰੱਦੀ ਚੀਜ਼ ਚੱਕ ਲਿਆਉਂਦੀ? ਕੋਈ ਨਹੀਂ, ਪਰਸੋਂ ਫੇਰ ਦੁਬਾਰੇ ਜਾਊਂਗੀ, ਮੈਂ ਦੁਬਾਰਾ ਦੇਖ ਆਉਂਗੀ ਕੁਛ।
ਨਾ ਕੁਛ ਸਮਾਨ ਲੈਣ ਗਏ ਸੀ ਕਿ ਜਾਂ ਹੋਰ ਕੁਛ ਗਏ ਸੀ ਕਰਨ?
ਮੰਮੀ, ਇੱਕ ਤਾਂ ਨਾ ਸੱਚੀ ਤੁਹਾਡੇ ਨਾਲ ਨਾ ਮੂੰਹ ਲੱਗ ਕੇ ਕੋਈ ਫਾਇਦਾ ਨਹੀਂ ਹੈਗਾ, ਹਮੇਸ਼ਾ ਪੁੱਠਾ ਹੀ ਸੋਚਦੇ ਰਹਿੰਦੇ ਹੋ।
ਪੁੱਠਾ ਕੀ ਸੋਚਦੇ ਰਹਿੰਦੇ ਆ? ਵੜ ਗਈ ਘਰੇ ਖਾਲੀ ਹੱਥ। ਕੁੜੀਏ, ਖੜੀ ਹੋ ਤੇ ਆਪਦਾ ਸਮਾਨ ਪੈਕ ਕਰ ਤੇ ਆਪਦੇ ਸਹੁਰੇ ਘਰੇ ਜਾ।
ਪਰ ਕਿਉਂ?
ਕਿਉਂਕਿ ਬਥੇਰਾ ਚਿਰ ਹੋ ਗਿਆ ਰਹੀ ਰਹੀ ਜਾਂਦੀ ਨੂੰ, ਸਹੁਰੇ ਘਰੇ ਜਾ।
ਮੰਮੀ, ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ।
ਮੈਨੂੰ ਨਾ ਤੇਰੀਆਂ ਕਰਤੂਤਾਂ ਸਾਰੀਆਂ ਦਾ ਪਤਾ ਲੱਗ ਗਿਆ, ਤੇ ਜੇ ਮੈਂ ਤੇਰੇ ਡੈਡੀ ਨੂੰ ਦੱਸਤਾ ਨਾ ਤਾਂ ਉਹਨੇ ਤੇਰਾ ਗਾਟਾ ਲਾ ਦੇਣਾ।
ਮੰਮੀ, ਕੀ ਹੈ? ਪਹਿਲਾਂ ਤਾਂ ਤੁਸੀਂ ਉਹ ਸੜੇ ਜਿਹੇ ਨਾਲ ਮੇਰਾ ਵਿਆਹ ਕਰਾਤਾ, ਉਹਨੂੰ ਅਕਲ ਨਹੀਂ ਹੈਗੀ ਕੱਪੜੇ ਲੀੜੇ ਵੀ ਪਾਉਣ ਦੀ। ਹੁਣ ਤੁਸੀਂ ਮੈਨੂੰ ਕੁਛ ਦਿਨ ਇੱਥੇ ਵੀ ਨਹੀਂ ਝੱਲ ਸਕਦੇ? ਇੰਨੀ ਬੁਰੀ ਲੱਗਦੀ ਆ ਤੁਹਾਨੂੰ ਮੈਂ?
ਜੇ ਅਸੀਂ ਤੈਨੂੰ ਇੰਨੇ ਬੁਰੇ ਲੱਗਦੇ ਆ, ਇੱਥੇ ਰਹਿਣ ਦੀ ਕੋਈ ਲੋੜ ਨਹੀਂ। ਤੇਰਾ ਡੈਡੀ ਆਉਂਦਾ, ਤੈਨੂੰ ਛੱਡ ਆਊਗਾ। ਤਿਆਰ ਹੋ ਜਾ।
ਅੱਜ ਵਧੀਆ ਰੱਬ ਨੇ ਧੁੱਪ ਜੀ ਲਾਤੀ, ਠੰਡ ਹੀ ਬਹੁਤ ਹੋ ਰਹੀ। ਓ ਹੀਰਾ, ਤੂੰ ਆ ਵੀ ਗਈ?
ਹਾਂ, ਆ ਗਈ।
ਉਹ ਲੈ, ਤੂੰ ਤਾਂ ਕਹਿੰਦੀ ਉੱਥੇ ਮੈਂ ਦੋ ਤਿੰਨ ਦਿਨ ਲਾ ਕੇ ਆਉਂਗੀ, ਤੂੰ ਆ ਵੀ ਗਈ ਯਾਰ।
ਡੈਡੀ ਛੱਡ ਗਏ ਸੀਗੇ ਮੈਨੂੰ, ਆ ਗਈ ਬਸ ਫਿਰ ਮੈਂ। ਨਾਲੇ ਵੈਸੇ ਵੀ ਮੈਂ ਆ ਨਹੀਂ ਸਕਦੀ ਹੈਗੀ? ਮੇਰਾ ਘਰ ਹੈ ਇਹ। ਜਦੋਂ ਮੇਰਾ ਦਿਲ ਕਰੂਗਾ ਮੈਂ ਉੱਥੇ ਰਹੂੰਗੀ, ਜਦੋਂ ਮੇਰਾ ਦਿਲ ਕਰੂ ਇੱਥੇ ਰਹੂੰਗੀ। ਕੋਈ ਪ੍ਰੋਬਲਮ ਆ ਤੁਹਾਨੂੰ ਤਾਂ ਦੱਸ ਦਿਓ।
ਓਏ ਐਂ ਥੋੜੀ ਕਹਿਣਾਗਾ ਵੀ ਇੱਥੇ ਨਾ ਆ। ਮੈਂ ਤਾਂ ਐਂ ਕਹਿੰਦਾ ਤੂੰ ਆਪ ਹੀ ਕਹਿੰਦੀ ਦੋ ਚਾਰ ਦਿਨ ਆਉਂਦੀ ਨਹੀਂ ਹੈਗੀ ਮੈਂ। ਨਾਲੇ ਡੈਡੀ ਘਰੇ ਨਹੀਂ ਆਏ ਹੈਗੇ?
ਡੈਡੀ ਨੂੰ ਕੰਮ ਸੀਗਾ, ਉਹ ਕਾਲ 'ਚ ਚਲੇ ਗਏ। ਨਾਲੇ ਪਲੀਜ਼ ਹੁਣ ਤੁਸੀਂ ਵਕੀਲਾਂ ਵਾਂਗੂ ਕਾਹਤੋਂ ਸਵਾਲ ਕਰਨ ਲੱਗ ਜਾਂਦੇ ਹੋ? ਹਲੇ ਹੁਣ ਆਈ ਆਂਗੀ, ਚਾਹ ਪਾਣੀ ਵੀ ਨਹੀਂ ਪੀਤਾ ਮੈਂ ਆ ਕੇ।
ਉਹ ਚੱਲ ਚੰਗਾ, ਗੁੱਸਾ ਕਿਉਂ ਕਰਦੀ ਆ? ਅੰਦਰ ਚੱਲ, ਚਾਹ ਮੈਂ ਲਿਆ ਦਿੰਦਾ ਤੈਨੂੰ।
ਬਸ ਲੋੜ ਨਹੀਂ ਮੈਨੂੰ ਤਾਂ ਚਾਹ ਦੀ।
ਪਤਾ ਨਹੀਂ ਕੀ ਗੱਲ ਆ, ਸਾਰਾ ਦਿਨ ਨੱਕ ਤੇ ਗੁੱਸਾ ਚੜਾਈ ਰੱਖਦੀ ਆ। ਆ ਲੈ, ਚਾਹ ਪੀ ਲਾ। ਉਹ ਹੀਰਾ, ਆ ਜਿਹੜੀ ਅੰਗੂਠੀ ਪਾਈ ਸੀ ਮੈਂ ਤੈਨੂੰ, ਉਹ ਕਿੱਧਰ ਗਈ?
ਉਰੀ ਕਿਤੇ ਹੋਊਗੀ, ਮੈਨੂੰ ਕੀ ਪਤਾ।
ਉਹ ਲੈ, ਉਹ ਤਾਂ ਤੂੰ ਸਾਂਭ ਕੇ ਰੱਖਦੀ ਹੁੰਦੀ ਸੀ, ਹੁਣ ਕਿੱਧਰ ਗਈ ਫਿਰ?
ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ, ਸਿੱਧਾ ਹੀ ਕਹਿ ਦਿਓ ਵੀ ਪੇਕੇ ਕੋਲੇ ਪੇਕਿਆਂ ਘਰ ਰੱਖ ਕੇ ਆਈ ਐ।
ਉਹ ਨਹੀਂ ਯਾਰ, ਸ਼ੱਕ ਨਹੀਂ ਕਰ ਲੈਗਾ ਮੈਂ, ਜੇ ਤੈਨੂੰ ਪੁੱਛ ਲਿਆ ਫਿਰ ਕਿੱਡੀ ਗੱਲ ਹੋ ਗਈ?
ਤੂੰ ਸਿੱਧਾ ਕਹਿ ਕਿ ਆਪਦੇ ਪੇਕਿਆਂ ਨੂੰ ਗਾਹਾਂ ਫੜਾਇਆ ਈ। ਨਾਲੇ ਮੇਰੀ ਗੱਲ ਸੁਣ ਲਾ, ਜੇ ਤੁਸੀਂ ਚਾਰ ਗਹਿਣੇ ਕੀ ਪਾਤੇ ਨਾ ਮੈਨੂੰ ਵਿਆਹ 'ਚ, ਬਾਰੀ ਬਾਰੀ ਸੁਣਾਈ ਨਾ ਜਾਓ। ਮੈਂ ਇਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਦੇਣ ਲੱਗੀ ਹੈਗੀ। ਮੈਂ ਐਂ ਕਰਦੀ ਆ, ਮੰਮੀ ਨੂੰ ਫੋਨ ਲਾ ਲੈਂਦੀ ਆ, ਉਹਨਾਂ ਤੋਂ ਪੁੱਛਾ ਦਿੰਨੀ ਆਂਗੀ, ਨਾਲੇ ਦੱਸ ਦਿੰਨੀ ਆ ਵੀ ਸ਼ੱਕ ਕਰਦੇ ਆ ਮੇਰੇ ਤੇ।
ਉਹ ਇਹਦੇ 'ਚ ਬੋਲਣ ਵਾਲੀ ਕਿਹੜੀ ਗੱਲ ਆ? ਮੈਂ ਤੈਨੂੰ ਐਂ ਪੁੱਛਿਆਗਾ ਵੀ ਤੇਰੀ ਅੰਗੂਠੀ ਕਿੱਥੇ ਹੈਗੀ।
ਤੈਨੂੰ ਕਹੀ ਤਾਂ ਜਾਨੀ ਆ, ਇੱਥੇ ਕਿਤੇ ਪਈ ਹੋਊਗੀ। ਬਾਰ-ਬਾਰ ਮੇਰੇ ਤੇ ਸ਼ੱਕ ਕਿਉਂ ਕਰੀ ਜਾਂਦਾ?
ਉਹ ਚੱਲ ਚੰਗਾ ਯਾਰ, ਮਾਫ ਕਰੀ, ਮੈਂ ਤੈਨੂੰ ਇੱਥੇ ਛੇੜ ਲਿਆ ਹੂੰ। ਉਹ ਗੁੱਸਾ ਚੜਾਈ ਫਿਰਦੇ ਆ ਨੱਕ ਤੇ।
ਜਸ ਦਾ ਫੋਨ। ਯਾਰ, ਮੈਂ ਤੈਨੂੰ ਕਿੰਨੇ ਵਾਰ ਕਿਹਾ, ਮੈਂ ਆਪਦੇ ਸਹੁਰੇ ਘਰ ਆ, ਮੈਨੂੰ ਬਹੁਤ ਕੁਝ ਦੇਖਣਾ ਪੈਂਦਾ ਇੱਥੇ।
ਉਹ ਮੈਨੂੰ ਐ ਲੱਗਦਾ ਹੀਰ, ਤੂੰ ਕਿਤੇ ਆਪਣੇ ਹਸਬੈਂਡ ਨਾਲ ਜ਼ਿਆਦਾ ਸੀਰੀਅਸ ਤਾਂ ਨਹੀਂ ਹੋ ਗਈ, ਜਿਹੜਾ ਤੂੰ ਮੇਰਾ ਫੋਨ ਨਹੀਂ ਚੱਕ ਰਹੀ?
ਤੂੰ ਕਿਹੋ ਜਿਹੀ ਗੱਲਾਂ ਕਰ ਰਿਹਾ? ਮੈਂ ਨਾ, ਮੇਰੇ ਨਾਲ ਤਾਂ ਇਹਦੀ ਬਣਦੀ ਵੀ ਨਹੀਂ ਹੈਗੀ, ਨਾ ਮੈਨੂੰ ਇਹ ਪਸੰਦ ਆ। ਬਸ ਮੈਂ ਤਾਂ ਇੱਕ ਮਜਬੂਰੀ ਦਾ ਰਿਸ਼ਤਾ ਕੱਟ ਰਹੀ ਹਾਂ। ਮੈਂ ਤਾਂ ਲੜਦੀ ਰਹਿੰਦੀ ਹਾਂ ਇਹਦੇ ਨਾਲ ਸਾਰਾ ਦਿਨ। ਬਸ ਮੈਂ ਇਹ ਸੋਚਦੀ ਹਾਂ ਕਿ ਮੈਨੂੰ ਛੇਤੀ ਤਲਾਕ ਦੇ ਦੇ, ਆਪ ਹੀ ਛੱਡ ਦੇ ਮੈਨੂੰ।
ਸਾਹੂਕਾਰ ਕੋਲ ਆਏ ਸੀ ਪੈਸੇ ਲੈਣ, ਉਹਨਾਂ ਨੇ ਵੀ ਜਵਾਬ ਦਿੱਤਾ ਵੀ ਕਹਿੰਦਾ ਹੈ ਨਹੀਂ ਮੇਰੇ ਲਵੇ ਪੈਸੇ। ਹੁਣ ਮੈਨੂੰ ਐ ਟੈਨਸ਼ਨ ਹੋਈ ਜਾਂਦੀ ਆ, ਮੈਂ ਹੁਣ ਕਿੱਥੋਂ ਕਰਾਂ ਪੈਸਿਆਂ ਦੀ ਅਰੇਂਜਮੈਂਟ?
ਚੱਲ ਕੋਈ ਨਹੀਂ, ਮੈਂ ਕਰਦੀ ਹਾਂ ਕੋਈ ਹੱਲ। ਐਂ ਕਰਦੀ ਹਾਂ, ਮੈਂ ਤੈਨੂੰ ਸ਼ਾਮ ਨੂੰ ਆ ਕੇ ਮਿਲਦੀ ਹਾਂ, ਆਪਾਂ ਕਰਦੇ ਹਾਂ ਗੱਲ। ਮੇਰੀ ਗੱਲ ਸੁਣੋ।
ਹਾਂ।
ਮੈਨੂੰ ਨਾ ਥੋੜੇ ਜਿਹੇ ਪੈਸੇ ਚਾਹੀਦੇ ਆ, ਮੈਂ ਬਾਜ਼ਾਰ ਜਾ ਕੇ ਆਉਣਾ ਹੈਗਾ।
ਚੱਲ ਆਪਾਂ ਦੋਵੇਂ ਚੱਲੇ ਆਉਣੇ ਹੈਗੇ।
ਯਾਰ, ਤੇਰੀ ਪ੍ਰੋਬਲਮ ਕੀ ਆ? ਹਰ ਪਾਸੇ ਮੇਰੇ ਨਾਲ ਟੰਗਣਾ ਜ਼ਰੂਰੀ ਹੈਗਾ? ਪਹਿਲਾਂ ਮੈਂ ਪੇਕੇ ਜਾਣਾ ਸੀ, ਉਦੋਂ ਮੇਰੇ ਨਾਲ ਚੱਲ ਪਿਆ। ਹੁਣ ਕਿਤੇ ਤਾਂ ਮੈਨੂੰ ਜਾਣ ਦਿਆ ਕਰ। ਕਦੇ ਹੁੰਦਾ ਹੈਗਾ ਵੀ ਇਕੱਲੀ ਕੁੜੀ ਨੇ ਵੀ ਜਾਣਾ ਹੁੰਦਾ।
ਉਹ ਚੱਲ ਗੁੱਸਾ ਕਿਉਂ ਕਰਦੀ ਹੈਗੀ? ਐਂ ਦੱਸ ਕਿੰਨੇ ਕੁ ਰੁਪਈਏ ਚਾਹੀਦੇ ਨੇ ਤੈਨੂੰ?
ਮੈਨੂੰ ਨਾ 4000 ਚਾਹੀਦੇ ਆ।
ਛੇਤੀ ਕਰੋ, ਮੈਂ ਲੇਟ ਹੋ ਰਹੀ ਹਾਂ।
ਐਂ ਕਰ, ਤੂੰ ਐਂ ਕਰ, 2000 ਰੁਪਿਆ ਲੈ ਜਾ, ਆਹ 1000 ਕੁ ਰੁਪਿਆ ਮੇਰੇ ਕੋਲ ਰਹਿਣ ਦੇ, ਕੱਲ ਨੂੰ ਬਾਕੀ ਬੈਂਕ ਚੋਂ ਕਢਾ ਕੇ ਲਿਆਉਂਗਾ। ਉਹ ਮੱਝਾਂ ਦੀ ਫੀਡ ਵੀ ਮੁੱਕੀ ਪਈ ਆ ਮੇਰਾ।
ਉਹ ਸਭ ਨਾ ਤੁਹਾਡੀ ਪ੍ਰੋਬਲਮ ਆ, ਤੁਸੀਂ ਆਪ ਕਰ ਲਿਓ। ਮੈਨੂੰ ਹਲੇ ਨਾ ਇੰਨਿਆਂ ਦੀ ਲੋੜ ਹੈ, ਮੈਂ ਇੰਨੇ ਲੈ ਜਾਊਂਗੀ ਬਸ।
ਮੇਰਾ ਜੀ ਤਾਂ ਨਹੀਂ ਕਰਦਾ ਇਹ ਤੇ ਸ਼ੱਕ ਕਰਾਂ, ਪਰ ਯਾਰ ਇੱਕ ਵਾਰ ਮੈਨੂੰ ਦੇਖਣਾ ਚਾਹੀਦਾ ਆਖਰਕਾਰ ਇਹ ਕਰਦੀ ਕੀ ਫਿਰਦੀ ਆ। ਕਦੇ ਕਦੇ ਐਵੇਂ ਹੀ ਸ਼ੱਕ ਜਿਹਾ ਹੋ ਜਾਂਦਾ ਇਹ ਤੇ। ਕਿਵੇਂ ਕਰਾਂ? ਚਲ ਐਂ ਕਰਦਾ, ਆਹ ਕੰਮ ਤਾਂ ਆ ਕੇ ਕਰੂੰਗਾ, ਪਹਿਲਾਂ ਇੱਕ ਵਾਰ ਜਾ ਕੇ ਇਹਦੇ ਪਿੱਛੇ ਦੇਖ ਕੇ ਆਉਣਾ ਆਖਰਕਾਰ ਇਹ ਕਰਦੀ ਕੀ ਆ।
ਯਾਰ ਹੀਰ ਆਈ ਕਿਉਂ ਨਹੀਂ ਹਜੇ ਤੱਕ? ਮੈਨੂੰ ਲੱਗਦਾ ਹੀਰ ਦੀ ਫੋਨ ਆ ਲਿਆ, ਆ ਗਿਆ। ਹਾਂ ਹੀਰ, ਉਹ ਮੈਂ ਤਾਂ ਪਿੰਡ ਦੇ ਪਿਛਲੇ ਪਾਸੇ ਖੜਾ ਜਿੱਥੇ ਕੱਚੇ ਘਰ ਨੇ। ਹਾਂ ਇੱਥੇ ਆ ਜੀ। ਠੀਕ ਆ, ਠੀਕ ਆ। ਯਾਰ ਕਿੱਥੇ ਰਹਿ ਗਈ ਹੀਰ, ਹਜੇ ਤੱਕ ਨਹੀਂ ਆਈ ਹੈਗੀ, ਇੰਨਾ ਟਾਈਮ ਹੋ ਗਿਆ। ਲੈ ਆ ਗਈ, ਆ ਗਈ ਹੀਰ?
ਹਾਂ।
ਲੈ ਦਈ ਪੈਸੇ ਫਿਰ।
ਆ ਲਾ। ਤੂੰ ਨਾ ਹੁਣ ਢੰਗ ਤਰ੍ਹਾਂ ਕੋਈ ਦਵਾਈ ਬੁੱਟੀ ਲੈ ਲਈ ਤੇ ਆਪਣਾ ਧਿਆਨ ਰੱਖਿਆ ਕਰ।
ਉਹ ਹੀਰ, ਮੈਨੂੰ ਤਾਂ ਯਾਰ 2000 ਦੀ ਲੋੜ ਸੀ, ਚੱਲ 4000 ਦੇ ਦਿੱਤਾ ਮੈਨੂੰ।
ਕੋਈ ਨਹੀਂ, ਫਿਰ ਕੀ ਆ। ਤੈਨੂੰ ਪਤਾ ਮੈਂ ਘਰ ਦੇ ਤੋਂ ਨਾ ਲੜ ਕੇ ਲੈ ਕੇ ਆਈ ਆ ਪੈਸੇ। ਮੇਰਾ ਘਰ ਵਾਲਾ ਤਾਂ ਇੰਨਾ ਸ਼ੱਕ ਕਰਦਾ ਨਾ ਮੇਰੇ ਤੇ। ਮੈਂ ਤਾਂ ਕੋਈ ਨਹੀਂ ਕਹਿਤਾ ਬਸ ਕਿ ਮੇਰਾ ਜੋ ਦਿਲ ਕਰੂਗਾ ਨਾ ਮੈਂ ਉਵੇਂ ਹੀ ਕਰੂੰਗੀ, ਉਸ ਤੋਂ ਬਾਹਰੇ ਚੱਲਦੀ ਹਾਂ ਮੈਂ।
ਬਸ ਤੂੰ ਉਹਨੂੰ ਐਂ ਤੰਗ ਕਰਕੇ ਰੱਖ, ਐਂ ਖਿੱਚ ਕੇ ਰੱਖ ਕੰਮ ਨੂੰ, ਉਹ ਤਾਂ ਆਪੇ ਤੈਨੂੰ ਮਜਬੂਰ ਹੋ ਕੇ ਨਾ ਤਲਾਕ ਦੇ ਦੂਗਾ। ਐਂ ਸਤਾਇਆ ਕਰ ਉਹਨੂੰ।
ਹੋਰ ਕੀ ਯਾਰ, ਪਤਾ ਨਹੀਂ ਕਿਹੋ ਜਿਹਾ ਹੈਗਾ, ਤਲਾਕ ਹੀ ਨਹੀਂ ਦਿੰਦਾ ਹੈਗਾ ਮੈਨੂੰ।
ਕੋਈ ਨਾ ਹੀਰ, ਹੁਣ ਤਾਂ ਪੱਕੀ ਤਲਾਕ ਦੂਗਾ ਉਹ। ਚੱਲ ਠੀਕ ਹੈ ਹੀਰ, ਚੱਲ ਫਿਰ ਮੈਂ ਚੱਲਦਾ ਹੈਂ।
ਚੱਲ ਆਪਣਾ ਧਿਆਨ ਰੱਖੀ, ਨਾਲੇ ਘਰ ਜਾ ਕੇ ਮੈਨੂੰ ਫੋਨ ਕਰ ਲਈ।
ਹਾਂ ਤੂੰ ਵੀ ਆਪਣਾ ਧਿਆਨ ਰੱਖੀ, ਠੀਕ ਆ?
ਬਾਏ।
ਬਾਏ।
ਹੋ ਕੀ ਗੱਲ ਆ, ਅੱਜ ਬਾਲੀ ਖੁਸ਼ ਲੱਗ ਰਹੀ ਹੈਗੀ?
ਤੇਰੇ ਤੋਂ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ ਕਿ ਤੈਨੂੰ ਹੁਣ ਕਾਰਨ ਦੱਸਣਾ ਪਿਆ ਕਰੂਗਾ ਵੀ ਮੈਂ ਇਸ ਗੱਲ ਕਰਕੇ ਖੁਸ਼ ਆਂਗੀ।
ਸ਼ਾਪਿੰਗ ਸ਼ੂਪਿੰਗ ਕਰਿਆ ਹੀ ਫਿਰ?
ਤੂੰ ਮੇਰੇ ਤੋਂ ਕੀ ਲੈਣਾ ਹੈਗਾ? ਅੱਜ ਸਵਾਲ ਜਵਾਬ ਜੇ ਕਰਨੇ ਜ਼ਰੂਰੀ ਹੁੰਦੇ ਨੇ? ਹਲੇ ਪੈਰ ਹੀ ਰੱਖਿਆ ਹੈਗਾ ਮੈਂ ਘਰੇ, ਉਦੋਂ ਹੀ ਤੇਰੇ ਸਵਾਲ ਸ਼ੁਰੂ ਹੋ ਜਾਂਦੇ ਆ।
ਲਿਫਾਫੇ ਕਿੱਥੇ ਨੇ ਜਿੰਨਾ ਸ਼ਾਪਿੰਗ ਵਾਲਾ ਸਮਾਨ ਲੈ ਕੇ ਆਈ ਆ? ਕਿ ਰਸਤੇ 'ਚ ਤੇਰੇ ਪੈਸੇ ਗਵਾਚ ਗਏ ਸੀ, ਸਮਾਨ ਲਈ ਨਹੀਂ ਪਾਈ ਹੈਗੀ ਤੂੰ?
ਤੇਰਾ ਦਿਮਾਗ ਆ, ਜੋ ਤੂੰ ਸੋਚਣਾ ਸੋਚੀ ਚੱਲ।
ਮਿਲਿਆ ਹੀ ਆਸ਼ਕ ਨੂੰ ਆਪਦੇ ਨੂੰ।